ਸ਼ੁਕਰਾਨ ਮਿਹਰਬਾਨ, ਬਹੁਤ ਸਾਰੀ ਮੁਹੱਬਤ ਕਰਦੇ ਤੁਸੀਂ ਸਾਰੇ ਦੇ ਸਾਰੇ ਬਿਹਤਰੀਨ ਹੋਵੋਗੇ, ਤੰਦਰੁਸਤ ਹੋਵੋਗੇ। ਤਿਆਰੀ ਤੁਹਾਡੇ ਸਾਰੇ ਦੋਸਤਾਂ ਮਿੱਤਰਾਂ ਦੀ ਘੈਂਟ ਚੱਲ ਰਹੀ ਹੋਊਗੀ। ਇਸ ਗੱਲ ਦੀ ਦੋਸਤੋ ਆਪਾਂ ਆਸ਼ਾ ਕਰ ਸਕਦੇ ਹਾਂ, ਇਸ ਗੱਲ ਦੀ ਦੋਸਤੋ ਆਪਾਂ ਉਮੀਦ ਕਰ ਸਕਦੇ ਹਾਂ। ਜਿਸ ਤਰੀਕੇ ਨਾਲ ਤੁਸੀਂ ਦੋਸਤੋ ਜਾਣਦੇ ਹੋ ਕਿ ਹਰ ਰੋਜ਼ ਰੋਜ਼ਾਨਾ ਆਪਣੀ ਪੰਜ ਵਜੇ ਕਲਾਸ ਹੁੰਦੀ ਹੈ ਤੇ ਆ ਦੋ ਕੁ ਦਿਨ ਆਪਾਂ ਵਿਰਾਮ ਦਿੱਤਾ ਸੀ ਵਿੱਚ ਦੀ, ਕਿਉਂਕਿ ਪਤਾ ਹੈ ਆਪਣਾ ਅਵਾਰਡ ਸੈਰਮਨੀ ਸੀ ਪੰਜਾਬ ਪੁਲਿਸ ਦੇ ਵਿਦਿਆਰਥੀਆਂ ਦੇ ਸੰਦਰਭ ਦੇ ਵਿੱਚ, ਤੇ ਬਹੁਤ ਸਾਰੇ ਪੰਜਾਬ ਦੇ ਵਿੱਚੋਂ ਜੇਕਰ ਗੱਲ ਕਰੀਏ ਚੌਵੀ ਦੇ ਰਿਜ਼ਲਟ ਦੀ ਤਾਂ ਛੇ ਸੌ ਪਲੱਸ ਵਿਦਿਆਰਥੀ ਜਿਹੜੇ ਹੈ ਉਹ ਆਪਣੇ ਸਿਲੈਕਟ ਹੋ ਚੁੱਕੇ ਹੈ ਤੇ ਉਹਨਾਂ ਦਾ ਇਨਾਮ ਵੰਡ ਸਮਾਰੋਹ ਸੀ ਕੱਲ੍ਹ ਦੇ ਦਿਨ ਦੇ ਵਿੱਚ। ਤਾਂ ਕਰਕੇ ਥੋੜਾ ਜਿਹਾ ਸਮਾਰੋਹ ਦੀਆਂ ਤਿਆਰੀਆਂ ਦੇ ਵਿੱਚ ਰੁੱਝੇ ਹੋਣ ਕਾਰਨ ਜਿਹੜੀ ਇਹ ਕਲਾਸ ਹੈ ਉਹ ਆਪਣੀ ਨਹੀਂ ਲੱਗ ਸਕੀ। ਦੋਸਤੋ, ਅੱਜ ਉਸ ਲੜੀ ਨੂੰ ਬਰਕਰਾਰ ਰੱਖਦੇ ਹੋਏ ਤੁਹਾਡੇ ਮੈਂ ਦੁਬਾਰਾ ਤੋਂ ਸਨਮੁਖ ਹੋਇਆ। ਮੈਂ ਪੁਨੀਤ ਤੁਹਾਡਾ ਸਾਰਿਆਂ ਦਾ ਖੈਰ ਮਕਦਮ ਕਰਦਾ Arora ਕਲਾਸ ਦੇ ਇਸ ਆਨਲਾਈਨ ਮੰਚ ਦੇ ਉੱਪਰ, ਅਰੋੜਾ ਕਲਾਸ ਦੇ ਇਸ ਆਨਲਾਈਨ ਪਲੇਟਫਾਰਮ ਦੇ ਉੱਪਰ। ਸਭ ਤੋਂ ਪਹਿਲਾਂ ਦੋਸਤੋ ਮੈਨੂੰ ਕਲੀਅਰ ਕਰ ਦਿਓ ਕਿ ਜਿਹੜੀ ਆਵਾਜ਼ ਵਗੈਰਾ ਹੈ ਇਹ ਪ੍ਰੋਪਰ ਤੁਹਾਡੇ ਸਾਰੇ ਵਿਦਿਆਰਥੀਆਂ ਤੱਕ ਪਹੁੰਚ ਰਹੀ ਹੈ। ਤੁਹਾਡਾ ਜਵਾਬ ਹਾਂ ਹੈ ਕਿ ਨਾ ਹੈ, ਮੈਂ ਇਸ ਦੀ ਉਡੀਕ ਕਰੂੰਗਾ। ਫਿਰ ਜਲਦੀ ਦੇ ਨੇ ਆਪਾਂ ਅੱਜ ਦੇ ਇਸ ਸੈਸ਼ਨ ਦੀ, ਅੱਜ ਦੀ ਇਸ ਕਲਾਸ ਦੀ ਆਗਾਜ਼ ਕਰਦੇ ਹਾਂ, ਇਹਦੇ ਸੈਸ਼ਨ ਦਾ ਆਗਾਜ਼ ਕਰਦੇ ਹਾਂ। ਤਾਂ ਦੋਸਤੋ, ਜਿਸ ਤਰੀਕੇ ਨਾਲ ਸਭ ਤੋਂ ਪਹਿਲਾਂ ਆਪਾਂ ਜ਼ਿੰਮੇਵਾਰੀ ਲਈ ਹੋਈ ਸੀ ਆਪਣੇ ਹੱਥਾਂ ਦੇ ਵਿੱਚ ਵੀ ਸਭ ਤੋਂ ਪਹਿਲਾਂ ਆਪਾਂ ਜਿਹੜੇ ਮਾਸਟਰ ਕੇਡਰ ਦੇ ਪੀ ਵਾਈ ਕਿਊਜ਼ ਹੈ, ਜਿਹੜੇ ਪ੍ਰੀਵੀਅਸ ਈਅਰ ਪੇਪਰਾਂ ਦੇ ਸਵਾਲ ਹੈ, ਉਹਨਾਂ ਦੀ ਗੱਲ ਕਰਿਆ ਕਰਾਂਗੇ। ਤੇ ਅੱਜ ਆਪਾਂ ਉਹਨਾਂ ਹੀ ਸਵਾਲਾਂ ਨੂੰ ਜੋੜਦੇ ਹੋਏ ਪਹਿਲਾਂ ਆਪਾਂ ਜਿਵੇਂ ਸਤਾਰਾਂ ਵਾਲਾ ਪੇਪਰ ਕੀਤਾ, ਹੁਣ ਆਪਾਂ ਵੀਹ ਵਾਲੇ ਦੇ ਕੁਝ ਕੁ ਸਵਾਲ ਕਰ ਰਹੇ ਹਾਂ। ਤੇ ਅੱਜ ਵੀ ਆਪਾਂ ਵੀਹ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਪੇਪਰ ਹੋਇਆ ਸੀ ਉਹਦੇ ਮੱਦੇਨਜ਼ਰ ਰੱਖਦੇ ਹੋਏ ਸਵਾਲਾਂ ਦੇ ਬਾਰੇ ਗੱਲਬਾਤ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਲਾਸ ਨੂੰ। ਪਹਿਲਾ ਸਵਾਲ ਤੁਹਾਡੇ ਮੈਂ ਸਾਹਮਣੇ ਲੈ ਕੇ ਆਉਣ ਜਾ ਰਿਹਾ ਹਾਂ। ਸਭ ਤੋਂ ਪਹਿਲਾਂ ਆਹ ਵਾਲਾ ਆਪਣਾ ਟੈਲੀਗ੍ਰਾਮ ਚੈਨਲ ਹੈ ਜੀ। Very good good evening, good evening, very good evening ਜੀ, ਵੈਰੀ ਗੁੱਡ ਈਵਨਿੰਗ। ਤਾਂ ਆਹ ਆਪਣਾ ਟੈਲੀਗ੍ਰਾਮ ਚੈਨਲ ਹੈ ਪੰਜਾਬੀ ਵਿਦ ਪੁਨੀਤ ਸਰ। ਜੇਕਰ ਤੁਸੀਂ ਹਾਲੇ ਤੱਕ ਇਸ ਚੈਨਲ ਨੂੰ ਪਿਆਰੇ ਵਿਦਿਆਰਥੀਓ ਜੁਆਇਨ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰੀ ਇਹ ਗੁਜ਼ਾਰਿਸ਼ ਰਹੂਗੀ ਤੁਹਾਡੇ ਸਾਰੇ ਸਨਮੁਖ ਵਿਦਿਆਰਥੀਆਂ ਦੀ, ਕਿ ਇਸ ਚੈਨਲ ਨੂੰ ਤੁਸੀਂ ਜਰੂਰ ਜੁਆਇਨ ਕਰ ਲਿਓ ਭਾਈ। ਬਹੁਤ ਵਧੀਆ। ਪਹਿਲਾ ਸਵਾਲ ਤੁਹਾਡੇ ਸਾਹਮਣੇ ਹੈ, ਕਹਿੰਦੇ ਰਵਾਈ ਕਿਸ ਭਾਸ਼ਾ ਦਾ ਸ਼ਬਦ ਹੈ ਜੀ? ਦੇਖੋ, ਰਵਾਈ ਕੀ ਹੁੰਦੀ ਹੈ, ਬਹੁਤ ਸਵਾਲ ਇਹਦੇ ਬਾਬਤ ਆ ਚੁੱਕੇ ਹੈ, ਬਹੁਤ ਵਿਸਥਾਰ ਦੇ ਵਿੱਚ ਆਪਾਂ ਇਹਦੇ ਬਾਰੇ ਚਰਚਾ ਕੀਤੀ ਸੀ ਕਿ ਰਵਾਈ ਚਾਰ ਸਤਰਾਂ ਦੀ ਇੱਕ ਕਵਿਤਾ ਹੁੰਦੀ ਹੈ, ਚਾਰ ਲਾਈਨਾਂ ਦੀ ਇੱਕ ਕਵਿਤਾ ਹੁੰਦੀ ਹੈ, ਜਿਹਦੇ ਵਿੱਚ ਪਹਿਲੀ ਸਤਰ, ਦੂਜੀ ਸਤਰ ਤੇ ਚੌਥੀ ਸਤਰ ਦਾ ਤੁਕਾਂਤ ਮੇਲ ਮਿਲਦਾ ਹੈ। ਤੀਸਰੀ ਸਤਰ ਹੈ ਜਿਹੜੀ ਉਹ ਬੇਮਲਾਪ ਹੁੰਦੀ ਹੈ, ਭਾਵ ਕਿ ਤੀਸਰੀ ਸਤਰ ਦਾ ਜਿਹੜਾ ਮਲਾਪ ਹੈ ਉਹ ਨਹੀਂ ਮਿਲਦਾ, ਤੁਕਾਂਤ ਮੇਲ ਨਹੀਂ ਮਿਲਦਾ, ਭਾਵ ਕਿ ਉਹ ਅਲੱਗ ਦੀ ਹੁੰਦੀ ਹੈ। ਤਾਂ ਚਾਰ ਲਾਈਨਾਂ ਵਾਲੀ ਸਤਰ ਹੈ। ਜ਼ਿਆਦਾਤਰ ਪਿਆਰੇ ਵਿਦਿਆਰਥੀਓ ਜਿਹੜੀਆਂ ਭਾਸ਼ਾਵਾਂ ਨੇ, ਭਾਸ਼ਾਵਾਂ ਦੇ ਵਿੱਚੋਂ ਜੇਕਰ ਗੱਲ ਕਰੀਏ, ਜ਼ਿਆਦਾਤਰ ਜੇ ਤੁਸੀਂ ਬਹੁਤਾਤ ਦੇਖੋਗੇ ਸ਼ਬਦਾਂ ਦੀ ਤਾਂ ਉਹ ਅਰਬੀ ਭਾਸ਼ਾ ਵਿੱਚੋਂ ਹੀ ਉਪਜੇ ਆ, ਕਿਉਂਕਿ ਅਰਬੀ ਭਾਸ਼ਾ ਚੋਂ ਹੀ ਅੱਗੇ ਫਾਰਸੀ ਬਣੀ ਹੈ, ਉਹਦੇ ਤੋਂ ਹੀ ਅੱਗੇ ਉਰਦੂ ਬਣੀ ਹੈ। ਅਰਬੀ ਭਾਸ਼ਾ ਦੇ ਵਿੱਚ ਲੱਲੇ ਪੈਰ ਬਿੰਦੀ ਦੀ ਵਧੇਰੇ ਵਰਤੋਂ ਕੀਤੀ ਜਾਂਦੀ ਸੀ। ਜਿਵੇਂ ਉਹ ਪਰਮਾਤਮਾ ਦਾ ਨਾਮ ਵੀ ਲੈਂਦੇ ਆ ਨਾ, ਜਿਵੇਂ ਆਪਾਂ ਕਹਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤਾਂ ਉਹ ਜਿਵੇਂ ਪਰਮਾਤਮਾ ਦਾ ਨਾਮ ਲੈਂਦੇ ਆ, ਉਹ ਕਹਿੰਦੇ ਲਾ ਇਲਾਹਾ ਇਲ ਅੱਲਾਹ ਮੁਹੰਮਦ ਰਸੂਲ ਅੱਲਾਹ, ਭਾਵ ਕਿ ਇਸ ਤਰੀਕੇ ਨਾਲ ਪਰਮਾਤਮਾ ਦਾ ਨਾਮ ਲੈਂਦੇ ਆ। ਤਾਂ ਉਹਦੇ ਵਿੱਚ ਲੱਲੇ ਪੈਰ ਬਿੰਦੀ ਦੀ ਵਰਤੋਂ ਵਧੇਰੇ ਕਰਦੇ ਆ ਉਹ, ਤਾਂ ਕਰਕੇ ਲੱਲੇ ਪੈਰ ਬਿੰਦੀ ਦੀ ਬਹੁਤਾਤ ਹੋਣ ਕਰਕੇ ਕਹਿੰਦੇ ਉਹ ਅਰਬੀ ਭਾਸ਼ਾ ਸੀ। ਜਦੋਂ ਲੱਲੇ ਪੈਰ ਬਿੰਦੀ ਦੀ ਵਰਤੋਂ ਘਟ ਗਈ, ਭਾਵ ਕਿ ਬਹੁਤਾਤ ਘਟ ਗਈ, ਤਾਂ ਉਸ ਭਾਸ਼ਾ ਦਾ ਨਾਮ ਫਾਰਸੀ ਰੱਖ ਦਿੱਤਾ ਗਿਆ। ਜਦੋਂ ਲੱਲੇ ਪੈਰ ਬਿੰਦੀ ਦੀ ਵਰਤੋਂ ਘੱਟ ਕਰ ਦਿੱਤੀ ਗਈ ਤਾਂ ਫਾਰਸੀ ਭਾਸ਼ਾ ਬਣ ਗਈ, ਫਾਰਸੀ ਭਾਸ਼ਾ ਉਸ ਨੂੰ ਨਾਮ ਦੇ ਦਿੱਤਾ ਗਿਆ। ਉਦੋਂ ਬਾਅਦ ਜਦੋਂ ਉਸ ਭਾਸ਼ਾ ਵਿੱਚ ਹਿੰਦੀ ਟੱਚ ਵਾੜ ਦਿੱਤਾ ਗਿਆ, ਭਾਵ ਕਿ ਜਿਹੜਾ ਉਚਾਰਨ ਦਾ ਤਰੀਕਾ ਹੈ ਹਿੰਦੀ ਦੀ ਤਰ੍ਹਾਂ ਹੋ ਗਿਆ, ਤਾਂ ਉਹ ਉਰਦੂ ਭਾਸ਼ਾ ਬਣ ਗਈ। ਇਸੇ ਕਰਕੇ ਇਹ ਇੱਕ ਸਿੱਕੇ ਦੇ ਹੀ ਪਹਿਲੂ ਨੇ ਕਹਿ ਸਕਦੇ ਹਾਂ ਆਪਾਂ। ਤਾਂ ਅਰਬੀ ਭਾਸ਼ਾ ਦਾ ਸ਼ਬਦ ਹੈ ਜੀ ਰਵਾਈ ਦੋਸਤੋ, ਠੀਕ ਹੈ, ਬਹੁਤ ਵਧੀਆ। ਅਗਲਾ ਸਵਾਲ ਹੈ, ਮੋਤੀਆਂ ਨੂੰ ਇੱਕ ਧਾਗੇ ਵਿੱਚ ਪਰੋਣਾ, ਇਹਦਾ ਅਰਥ ਕੀ ਹੈ? ਕਹਿੰਦੇ ਮੋਤੀਆਂ ਨੂੰ ਧਾਗੇ ਵਿੱਚ ਪਰੋਣਾ ਇਹ ਕਿਹਦੇ ਲਈ ਜਿਹੜੀ ਹੈ ਉਦਾਹਰਨ ਜਿਹੜੀ ਹੈ ਢੁਕਦੀ ਹੈ? ਕਾਫੀ ਦੇ ਲਈ, ਪ੍ਰਗੀਤ ਦੇ ਲਈ ਨਹੀਂ ਜੀ, ਇਹਦੇ ਲਈ ਤਾਂ ਨਹੀਂ ਢੁਕਦੀ। ਸਿਰਫੀ ਕੀ ਹੁੰਦੀ ਹੈ ਦੋਸਤੋ? ਆ ਸੀ ਦਾ ਮਤਲਬ ਹੁੰਦਾ ਹੈ ਤੀਹ ਤੇ ਹਰਫ ਦਾ ਮਤਲਬ ਹੁੰਦਾ ਲਫ਼ਜ਼, ਭਾਵ ਕਿ ਉਰਦੂ ਦੇ ਤੀਹ ਅੱਖਰਾਂ ਤੇ ਆਧਾਰਿਤ ਜਿਹੜੀ ਰਚਨਾ ਹੁੰਦੀ ਹੈ ਉਸ ਨੂੰ ਸਿਰਫੀ ਕਿਹਾ ਜਾਂਦਾ ਹੈ ਦੋਸਤੋ। ਕੀ ਕਿਹਾ ਜਾਂਦਾ? ਸਿਰਫੀ। ਤਾਂ ਆਪਾਂ ਕਹਾਂਗੇ ਨਜ਼ਮ। ਨਜ਼ਮ ਸੁਣੋ ਰਮ ਤੇ ਜੋਗੀ ਦੀ, ਤੁਸੀਂ ਰਮ ਤੇ ਜੋਗੀ ਦੀਆਂ ਕਈ ਸਾਰੀਆਂ ਨਜ਼ਮਾਂ ਸੁਣੀਆਂ ਹੋਣਗੀਆਂ ਵੀ ਮੋਤੀਆਂ ਨੂੰ ਇੱਕ ਧਾਗੇ ਵਿੱਚ ਪਰੋਣਾ ਹੀ ਕੀ ਹੁੰਦੀ ਹੈ? ਨਜ਼ਮ। ਵੀ ਉਹਦੇ ਵਿੱਚ ਜਿਹੜਾ ਇੱਕ ਲਾਈਨ ਹੁੰਦੀ ਹੈ ਜਾਂ ਇੱਕ ਸ਼ਬਦ ਹੁੰਦੇ ਹੈ ਉਹ ਅਗਲੇ ਦੇ ਨਾਲ ਮਿਲੇ ਹੁੰਦੇ ਹੈ, ਭਾਵ ਕਿ ਇੱਕ ਦਾ ਕਨੈਕਸ਼ਨ ਦੂਜੇ ਦੇ ਨਾਲ, ਤੀਜੇ ਦੇ ਨਾਲ, ਚੌਥੇ ਨਾਲ, ਐਵੇਂ ਐਵੇਂ ਚੱਲਦਾ ਹੈਗਾ, ਠੀਕ ਹੈ। ਅਗਲਾ ਸਵਾਲ ਕਹਿੰਦੇ ਯਾਦਾਂ ਨਾਲ ਸੰਬੰਧਿਤ ਵਾਰਤਕ ਸਾਹਿਤ ਰੂਪ ਕੀ ਹੈ? ਦੇਖੋ, ਜੇ ਯਾਦਾਂ ਆਪਾਂ ਲਿਖਣੀਆਂ ਨੇ ਤਾਂ ਇੱਕ ਤਾਂ ਆਪਾਂ ਆਪਣੀ ਕਿਸੇ ਵਿਅਕਤੀ ਦੀਆਂ ਯਾਦਾਂ ਜੇ ਲਿਖਣੀਆਂ ਨੇ ਤਾਂ ਜੀਵਨੀ ਲਿਖ ਸਕਦੇ ਹਾਂ, ਜੇ ਆਪਣੀਆਂ ਯਾਦਾਂ ਲਿਖਣੀਆਂ ਨੇ ਤਾਂ ਸਵੈ ਜੀਵਨੀ ਲਿਖ ਸਕਦੇ ਹਾਂ, ਬਿਲਕੁਲ ਲਿਖ ਸਕਦੇ ਹਾਂ ਜੀ।
ਜੇ ਆਪਣੀਆਂ ਯਾਦਾਂ ਲਿਖਣੀਆਂ ਨੇ ਤਾਂ ਕੀ ਲਿਖ ਸਕਦੇ ਹਾਂ? ਸਵੈ ਜੀਵਨੀ ਲਿਖ ਸਕਦੇ ਹਾਂ ਦੋਸਤੋ। ਜੇ ਤਾਂ ਕਹਿੰਦੇ ਜੀ ਯਾਦਾਂ ਦੇ ਨਾਲ ਸੰਬੰਧਿਤ ਵਾਰਤਕ ਸਾਹਿਤ ਰੂਪ ਹੈ, ਕਹਿੰਦੇ ਜੇ ਤਾਂ ਤੁਸੀਂ ਕਿਸੇ ਦੇ ਬਾਰੇ ਯਾਦਾਂ ਲਿਖਣੀਆਂ ਨੇ ਤਾਂ ਜੀਵਨੀ ਲਿਖ ਦਿਓ, ਜੇ ਕਿਸੇ ਆਪ ਦੇ ਬਾਰੇ ਲਿਖਣੀਆਂ ਨੇ ਕੁਝ ਯਾਦਾਂ ਤਾਂ ਸਵੈ ਜੀਵਨੀ ਲਿਖ ਦਿਓ। ਤੇ ਇਹਨਾਂ ਦੇ ਨਾਲ ਹੀ ਮਿਲਦਾ ਜੁਲਦਾ ਰੂਪ ਹੈ ਸੰਸਮਰਨ। ਸੰਸਮਰਨ ਦਾ ਮਤਲਬ ਕੀ ਹੁੰਦਾ? ਜਿਵੇਂ ਡਾਇਰੀ ਹੁੰਦੀ ਆ, ਐ ਸਮਝ ਲਓ ਡਾਇਰੀ ਵਿੱਚ ਆਪਾਂ ਆਪਣੀਆਂ ਅਭੋਲੀਆਂ ਯਾਦਾਂ ਲਿਖਦੇ ਹਾਂ ਵੀ ਮੈਂ ਕੀ ਕੁਛ ਕੀਤਾ ਸੀ, ਆਪਣੀਆਂ ਯਾਦਾਂ ਨੂੰ ਸਮਾਉਣੇ ਆ, ਕਲਮ ਬੰਦ ਕਰਦੇ ਆ, ਉਹੀ ਚੀਜ਼ ਸੰਸਮਰਨ ਹੈ। ਸੰਸਮਰਨ ਵਿੱਚ ਹੀ ਕੀ ਕੀਤੀਆਂ ਜਾਂਦੀਆਂ ਨੇ? ਯਾਦਾਂ ਲਿਖੀਆਂ ਜਾਂਦੀਆਂ ਨੇ। ਪਿਆਰੇ ਵਿਦਿਆਰਥੀਓ, ਅੱਗੇ ਚੱਲਦੇ ਹਾਂ। ਰਾਣਾ ਸੂਰਤ ਸਿੰਘ ਕੀ ਹੈ? ਹੁਣ ਰਾਣਾ ਸੂਰਤ ਸਿੰਘ ਬਾਬਤ ਬਹੁਤ ਪ੍ਰਸ਼ਨ ਆਪਾਂ ਨੂੰ ਆਉਂਦੇ ਆ ਤੇ ਆਉਂਦੇ ਵੀ ਰਹਿਣਗੇ, ਅੱਗੇ ਵੀ ਨਹੀਂ ਖਤਮ ਹੋਣੇ। ਇਹ ਰਾਣਾ ਸੂਰਤ ਸਿੰਘ ਇੱਕ ਰਚਨਾ ਹੈ ਜੋ ਕਿ ਕਿਹਨੇ ਲਿਖੀ ਹੈ ਜੀ? ਭਾਈ ਵੀਰ ਸਿੰਘ ਨੇ ਲਿਖੀ ਹੈ। ਇੱਕ ਸਵਾਲ ਤਾਂ ਇਹ ਬਣ ਗਿਆ ਵੀ ਇਹ ਕਿਹਨੇ ਲਿਖੀ ਹੈ? ਭਾਈ ਵੀਰ ਸਿੰਘ ਨੇ। ਕਿਹੜੇ ਛੰਦ ਵਿੱਚ ਲਿਖੀ ਹੈ? ਤਾਂ ਆਪਾਂ ਆਖਾਂਗੇ ਸਿਰਖੰਡੀ ਛੰਦ ਵਿੱਚ ਲਿਖੀ ਹੈ। ਇੱਕ ਸਵਾਲ ਇਹ ਬਣ ਗਿਆ ਭਾਈ ਸਿਰਖੰਡੀ ਛੰਦ ਦੇ ਵਿੱਚ ਲਿਖੀ ਹੈ। ਆਪਾਂ ਦੇਖਿਆ ਸੀ ਵੀ ਰਾਣਾ ਸੂਰਤ ਸਿੰਘ ਸੀ ਜਿਹੜਾ, ਉਹ ਜੰਗ ਦੇ ਵਿੱਚ ਕਿਵੇਂ ਸ਼ਹੀਦ ਹੁੰਦਾ। ਆਪਾਂ ਪੇਡ ਬੈਚ ਦੇ ਵਿੱਚ ਵਿਸਥਾਰ ਚ ਚਰਚਾ ਕੀਤੀ ਸੀ ਵੀ ਉਹਦੀ ਘਰਵਾਲੀ ਕੀ ਕਰਦੀ ਹੈ, ਉਹਦੀ ਘਰਵਾਲੀ ਕਿਸ ਦੀ ਮਹਿਮਾ ਦੇ ਵਿੱਚ ਉਚਾਰਦੀ ਹੈ ਗੱਲਾਂ। ਤਾਂ ਇਹ ਕੀ ਹੈ ਜੀ? ਇੱਕ ਮਹਾਕਾਵ ਹੈ, ਇੱਕ ਮਹਾਕਾਵ, ਇੱਕ ਵੱਡੀ ਰਚਨਾ ਹੈ ਇਹ ਜਿਹੜਾ ਰਾਣਾ ਸੂਰਤ ਸਿੰਘ ਹੈ। ਅੱਗੇ, ਬਰਫ਼ ਦੀ ਅੱਗ ਕਿਸ ਦੀ ਰਚਨਾ ਹੈ ਜੀ? ਬਰਫ਼ ਦੀ ਅੱਗ ਕਿਸ ਦੀ ਰਚਨਾ ਹੈ? ਹੀਰਾ ਸਿੰਘ ਦਰਦ ਦੀ, ਆਈ ਸੀ ਨੰਦਾ ਦੀ, ਗੁਰਦਿਆਲ ਸਿੰਘ ਦੀ ਜਾਂ ਜਸਵੰਤ ਸਿੰਘ ਕਮਲ ਦੀ? ਇਹਦਾ ਉੱਤਰ ਮੈਂ ਤੁਹਾਡੇ ਤੋਂ ਲੈਣਾ ਚਾਹੂੰਗਾ ਪਿਆਰੇ ਵਿਦਿਆਰਥੀਓ। ਸੌਖਾ ਜਿਹਾ ਸਵਾਲ ਹੈ, ਇਹਦਾ ਉੱਤਰ ਕਰ ਦਿਓ ਸਾਰੇ ਜਣੇ, ਕੀ ਆ ਸਕਦਾ ਹੈਗਾ? ਵੈਰੀ ਗੁੱਡ, ਉੱਤਰ ਆਉਣੇ ਸਟਾਰਟ ਹੋ ਚੁੱਕੇ ਆ। ਕੋਈ ਕਹਿੰਦਾ ਜੀ A number, A number, A number, ਕੋਈ ਕਹਿੰਦਾ ਬੀ ਨੰਬਰ ਤੇ ਅੱਧੇ ਜਣੇ ਸੀ ਵੀ ਲਾਈ ਜਾਂਦੇ ਆ। ਭਾਵ ਕਿ ਬਹੁਤਾਤ ਜਿਹੜੀ ਏ ਤੇ ਬੀ ਦੀ ਆ ਰਹੀ ਹੈ। ਤਾਂ ਆਪਾਂ ਆਖਾਂਗੇ ਜੀ ਜਸਵੰਤ ਸਿੰਘ ਕਮਲ ਰਾਈਟ ਹੈ, ਜਿਸ ਨੂੰ ਆਪਾਂ ਨਾਵਲ ਦਾ ਬਾਬਾ ਬੋਹੜ ਵਜੋਂ ਜਾਣਦੇ ਹਾਂ, ਜਸਵੰਤ ਸਿੰਘ ਕਮਲ ਉਹੀ ਹੈ ਜੀ ਇਹ। ਅੱਗੇ ਜੀ, ਛੱਬੀ ਜਨਵਰੀ ਕਹਾਣੀ ਦਾ ਰਚੇਤਾ ਕਿਹੜਾ? ਤਾਂ ਇਹਦੇ 'ਚ ਕੀ ਮਿਲੀ ਹੋਈ ਹੈ? ਗ੍ਰੇਸ ਮਿਲੀ ਹੋਈ ਹੈ ਦੋਸਤੋ। ਇਸ ਸਵਾਲ ਦੇ ਵਿੱਚ ਕੀ ਮਿਲੀ ਸੀ? ਗ੍ਰੇਸ ਮਿਲੀ ਸੀ। ਕਹਿੰਦੇ ਕੋਈ ਵੀ ਉੱਤਰ ਲਾ ਲਓ, ਕਹਿੰਦੇ ਇਹਦੇ ਵਿੱਚੋਂ ਦੋ ਤਿੰਨ ਬੰਦਿਆਂ ਦੀਆਂ ਨੇ, ਇਹਦੇ ਬਾਰੇ ਮੈਂ ਤੁਹਾਨੂੰ ਲਾਸਟ ਤੇ ਗੱਲਬਾਤ ਦੱਸੂਗਾ ਵੀ ਕੀ ਹੈ। ਅਗਲਾ ਸਵਾਲ, ਅਲਾਹੁਣੀਆਂ ਵਿੱਚ ਮੁੱਖ ਭੂਮਿਕਾ ਹੁੰਦੀ ਹੈ, ਕਿਹਦੀ ਹੁੰਦੀ ਹੈ ਅਲਾਹੁਣੀਆਂ ਵਿੱਚ ਮੁੱਖ ਭੂਮਿਕਾ? ਤਾਂ ਅਲਾਹੁਣੀਆਂ ਦਾ ਮਤਲਬ ਕੀ ਹੁੰਦਾ ਪਿਆਰੇ ਵਿਦਿਆਰਥੀਓ? ਉਸਤਤ ਕਰਨਾ, ਕਿਸੇ ਦੀ ਕੀ ਕਰਨਾ? ਸ਼ਲਾਘਾ ਕਰਨਾ, ਕਿਸੇ ਦੀ ਕੀ ਕਰਨਾ? ਉਸਤਤ ਕਰਨਾ, ਕਿਸੇ ਦੀ ਕੀ ਕਰਨਾ? ਤਾਰੀਫ ਕਰਨਾ। ਕਹਿੰਦੇ ਇਹ ਗਾਈਆਂ ਕਦੋਂ ਜਾਂਦੀਆਂ ਨੇ? ਮੌਤ ਉਪਰੰਤ ਗਾਈਆਂ ਜਾਂਦੀਆਂ ਨੇ, ਮੌਤ ਉਪਰੰਤ ਗਾਈਆਂ ਜਾਂਦੀਆਂ ਹਨ ਇਹ। ਤੇ ਇਹ ਗਾਉਂਦਾ ਕੌਣ ਹੈ? ਭਾਵ ਕਿ ਜਿਹਦਾ ਮਰਿਆ ਹੋਵੇ ਬੰਦਾ ਜਾਂ ਮਰਿਆ ਹੋਵੇ, ਜਿਨ੍ਹਾਂ ਦੀ ਮੌਤ ਹੋਈ ਹੋਵੇ ਘਰੇ, ਉਹਨਾਂ ਦੇ ਨਾਲ ਸੰਬੰਧਿਤ ਨਹੀਂ ਗਾਉਂਦੀ। ਇਹ ਮਰਾਸਣਾਂ ਜਾਂ ਨੈਣਾਂ ਦੁਆਰਾ ਪਾਈਆਂ ਜਾਂਦੀਆਂ ਨੇ। ਤੇ ਗੁਰੂ ਨਾਨਕ ਦੇਵ ਜੀ ਨੇ ਪੰਜ ਅਲਾਹੁਣੀਆਂ ਲਿਖੀਆਂ ਨੇ ਤੇ ਗੁਰੂ ਅਮਰਦਾਸ ਜੀ ਨੇ ਚਾਰ ਅਲਾਹੁਣੀਆਂ ਲਿਖੀਆਂ ਨੇ।
ਗੁਰੂ ਨਾਨਕ ਦੇਵ ਜੀ ਨੇ ਤਾਂ ਇਹੀ ਕਿਹਾ ਵੀ ਜਿਹੜਾ ਪ੍ਰਮਾਤਮਾ ਨੇ ਆਪਾਂ ਨੂੰ ਇਹ ਮਨੁੱਖੀ ਸਰੀਰ ਦਾ ਜਾਮਾ ਪਹਿਨਾਇਆ ਤੇ ਜਦੋਂ ਉਸ ਨੂੰ ਜ਼ਰੂਰਤ ਹੋਊਗੀ ਉਹ ਆਪਣਾ ਜਾਮਾ ਜਿਹੜਾ ਲਾਹ ਕੇ ਲੈ ਜਾਊਗਾ। ਤਾਂ ਇਹਦੇ ਵਿੱਚ ਆਪਾਂ ਨੂੰ ਰੋਣਾ ਨਹੀਂ ਚਾਹੀਦਾ, ਇਹਦੇ ਵਿੱਚ ਆਪਾਂ ਨੂੰ ਕੁਰਲਾਉਣਾ ਨਹੀਂ ਚਾਹੀਦਾ। ਤਾਂ ਉਹਨਾਂ ਨੇ ਕਿਹਾ ਵੀ ਆਵੋ ਮਿਲੋ ਸਹੇਲਿਓ ਸਿਮਰੋ ਸਿਰਜਣਹਾਰੋ, ਗੀਤ ਨਾ ਗਾਓ ਬਿਰਹੜਾ ਨਾਨਕ ਬ੍ਰਹਮ ਵਿਚਾਰੋ। ਕਹਿੰਦੇ ਆਵੋ ਮਿਲੋ ਸਹੇਲਿਓ ਸਿਮਰੋ ਸਿਰਜਣਹਾਰੋ, ਗੀਤ ਨਾ ਗਾਓ ਬਿਰਹੜਾ ਨਾਨਕ ਬ੍ਰਹਮ ਵਿਚਾਰੋ। ਵੀ ਤੁਸੀਂ ਇਸ ਸੱਚੇ ਅਕਾਲ ਪੁਰਖ ਦਾ ਨਾਮ ਵਿਚਾਰੋ ਭਾਈ, ਤੁਸੀਂ ਬਿਰਹਾ ਭਰੇ ਗੀਤ ਨਾ ਗਾਓ। ਇਹ ਗੱਲ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਪੰਜ ਅਲਾਹੁਣੀਆਂ ਚ ਕਹੀ ਤੇ ਕਿਹਦੇ ਦੁਆਰਾ ਗਾਇਆ ਜਾਂਦਾ ਜੀ? ਨੈਣਾਂ ਦੁਆਰਾ ਪਾਇਆ ਜਾਂਦਾ ਇਹ ਜਿਹੜਾ ਕਾਵਿ ਹੈ। ਸ਼ਿਵ ਕੁਮਾਰ ਬਟਾਲਵੀ ਦੀ ਕਿਸ ਕਵਿਤਾ ਨੂੰ ਵੀਹਵੀਂ ਸਦੀ ਦੇ ਦੂਜੇ ਅੱਧ ਦੀ ਪ੍ਰਗੀਤਕ ਕਵਿਤਾ ਦਾ ਸਿਖਰ ਮੰਨਿਆ ਜਾਂਦਾ? ਦੇਖੋ ਜੀ, ਸ਼ਿਵ ਕੁਮਾਰ ਬਟਾਲਵੀ ਦਾ ਜਿਹੜਾ ਜਨਮ ਹੈ ਉੱਨੀ ਸੌ ਸੈਂਤੀ ਚ ਤਾਂ ਹੁੰਦਾ ਹੈ, ਤਿਹੱਤਰ ਚ ਉਹਦੀ ਮੌਤ ਹੁੰਦੀ ਹੈ। ਦੇਖੋ ਸੈਂਤੀ ਨੂੰ ਪੁੱਠਾ ਕਰੋਗੇ ਤਿਹੱਤਰ ਬਣ ਜਾਊਗਾ। ਇੰਨਾ ਕੁ ਤਾਂ ਉਹਦਾ ਜੀਵਨ ਕਾਲ ਹੈ, ਇੰਨਾ ਕੁ ਤਾਂ ਉਹਦਾ ਕਾਰਜਕਾਲ ਹੈ। ਹੁਣ ਜੇ ਗੱਲ ਕਰੀਏ ਉਹਨਾਂ ਦੀ ਜਿਹੜੀ ਪਹਿਲੀ ਕਿਤਾਬ ਹੈ ਦੋਸਤੋ, ਪਹਿਲੀ ਕਿਤਾਬ ਪਹਿਲੀ ਕਿਤਾਬ ਉਹਨਾਂ ਦੀ ਹੈਗੀ ਪੀੜਾਂ ਦਾ ਪਰਾਗਾ। ਪੀੜਾਂ ਦਾ ਪਰਾਗਾ ਵੀ ਭੱਠੀ ਬਾਲ ਗਈ ਨੀ ਪੀੜਾਂ ਦਾ ਪਰਾਗਾ ਭੁੰਨ ਦੇ, ਤੈਨੂੰ ਦਿਆਂ ਹੰਝੂਆਂ ਦਾ ਪਹਾੜਾ ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਤਾਂ ਪੀੜਾਂ ਦਾ ਪਰਾਗਾ ਉਹਨਾਂ ਦੀ ਜਿਹੜੀ ਹੈ ਜੀ ਪਹਿਲੀ ਰਚਨਾ ਹੈ ਜੋ ਕਿ ਉੱਨੀ ਸੌ ਸੱਠ ਦੇ ਵਿੱਚ ਆਈ ਹੈ। ਲੋ ਮੈਂ ਤਰੀਕ ਵੀ ਲਿਖ ਦਿੰਦਾ, ਉੱਨੀ ਸੌ ਸੱਠ ਦੇ ਵਿੱਚ ਆਈ ਹੈ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਵਿਚਕਾਰਲੀ ਰਚਨਾ ਹੈ, ਵਿਚਕਾਰਲੀ ਜਿਹੜੀ ਮੱਧ ਦੇ ਵਿੱਚ ਰਚਨਾ ਉਹਨਾਂ ਨੇ ਲਿਖੀ, ਉਹ ਹੈ ਜੀ ਲੂਣਾ। ਉਹ ਹੈ ਲੂਣਾ, ਜੋ ਕਿ ਕਦੋਂ ਆਈ? ਉੱਨੀ ਸੌ ਪੈਂਹਠ ਦੇ ਵਿੱਚ ਆਈ ਦੋਸਤੋ। ਕਦੋਂ ਆਈ? ਉੱਨੀ ਸੌ ਪੈਂਹਠ ਦੇ ਵਿੱਚ। ਉਸ ਤੋਂ ਬਾਅਦ ਗੱਲ ਕਰੀਏ ਤਾਂ ਉਹਨਾਂ ਦੀ ਤੀਸਰੀ ਰਚਨਾ ਦੋਸਤੋ, ਅਖੀਰਲੀ ਰਚਨਾ, ਉਹ ਕਿਹੜੀ ਸੀ ਆਪਣੇ ਕੋਲੇ? ਅਖੀਰਲੀ ਰਚਨਾ ਉਹ ਸੀਗੀ ਜੀ ਮੈਂ ਤੇ ਮੈਂ। ਮੈਂ ਤੇ ਮੈਂ। ਆ ਜਿਹੜੀ ਲੂਣਾ ਹੈ ਦੋਸਤੋ ਉੱਨੀ ਸੌ ਪੈਂਹਠ ਚ ਲਿਖੀ ਗਈ, ਉੱਨੀ ਸੌ ਸਤਾਹਠ ਦੇ ਵਿੱਚ ਇਹਨੂੰ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ, ਬਿਲਕੁਲ ਜੀ ਬਿਲਕੁਲ, ਤੇ ਇੰਦਰਾ ਗਾਂਧੀ ਨੂੰ ਇਹ ਸਮਰਪਿਤ ਕੀਤੀ ਗਈ ਸੀ ਰਚਨਾ। ਤੇ ਲਾਸਟ ਉਹਨਾਂ ਨੇ ਅਖੀਰਲੀ ਲਿਖੀ ਮੈਂ ਤੇ ਮੈਂ, ਜੋ ਕਿ ਉੱਨੀ ਸੌ ਸੱਤਰ ਦੇ ਵਿੱਚ ਲਿਖੀ ਗਈ। ਇਸ ਨੂੰ ਉਹਨਾਂ ਦੀ ਸਵੈ ਜੀਵਨੀ ਵੀ ਮੰਨਿਆ ਜਾਂਦਾ ਹੈ, ਜਿਹਦੇ ਵਿੱਚ ਇੱਕ ਰਚਨਾ ਦਰਜ ਹੈ ਵੀ ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ ਗੁੰਮ ਹੈ ਗੁੰਮ ਹੈ, ਇਹ ਵੀ ਰਚਨਾ ਇਹਦੇ ਵਿੱਚ ਦਰਜ ਹੈ। ਪਰ ਉਹਨਾਂ ਨੇ ਸਵਾਲ ਵਿੱਚ ਨਾ ਤਾਂ ਪਹਿਲੀ ਪੁੱਛੀ ਹੈ, ਨਾ ਵਿਚਕਾਰਲੀ ਪੁੱਛੀ ਹੈ, ਨਾ ਅੰਤਲੀ ਪੁੱਛੀ ਹੈ। ਉਹਨੇ ਪੁੱਛਿਆ ਵੀ ਬਟਾਲਵੀ ਦੀ ਕਿਸ ਕਵਿਤਾ ਨੂੰ ਵੀਹਵੀਂ ਸਦੀ ਦੇ ਦੂਜੇ ਅੱਧ ਦੀ ਪ੍ਰਗੀਤਕ ਕਵਿਤਾ ਦਾ ਸਿਖਰ ਮੰਨਿਆ ਜਾਂਦਾ ਹੈ। ਦੇਖੋ ਜੀ, ਅੱਧ ਜਿਹੜਾ ਹੁੰਦਾ ਦੋਸਤੋ, ਅੱਧ ਪੰਜਾਹ ਸਾਲਾਂ ਵਾਲਾ ਮੰਨਿਆ ਜਾਂਦਾ ਹੈ। ਤਾਂ ਦੂਜੇ ਅੱਧ ਦੀ ਗੱਲ ਕੀਤੀ ਗਈ ਹੈ ਵੀ ਦੂਜੇ ਅੱਧ ਦਾ ਸਿਖਰ ਕਿਹਨੂੰ ਮੰਨਿਆ ਗਿਆ ਹੈ, ਤਾਂ ਉਹ ਮੰਨਿਆ ਗਿਆ ਜੀ ਮੈਨੂੰ ਵਿਦਾ ਕਰੋ। ਤਾਂ ਮੈਨੂੰ ਵਿਦਾ ਕਰੋ ਉਹਨਾਂ ਨੇ ਪੁਸਤਕ ਲਿਖੀ ਸੀ ਦੋਸਤੋ। ਚੌਵੀ ਪੱਚੀ ਸਾਲ ਦੀ ਉਮਰ 'ਚ ਉਹਨਾਂ ਨੇ ਇਹ ਕਹਿਤਾ ਸੀ ਵੀ ਮੈਨੂੰ ਭਾਈ ਦੁਨੀਆ ਤੋਂ ਕੀ ਕਰੋ, ਵਿਦਾ ਕਰੋ। ਪੰਜਾਹ ਤੋਂ ਬਾਅਦ ਦੀ ਰਚਨਾ ਇਹ ਹੈਗੀ ਹੈ, ਤੇ ਇਹ ਵੀ ਹੈਗੀ ਹੈ ਤੇ ਇਹ ਵੀ ਹੈਗੀ ਹੈ। ਪੀੜਾਂ ਦਾ ਪਰਾਗਾ ਪਹਿਲਾਂ ਦੀ ਹੈ, ਪਰ ਉਹ ਉੱਨੀ ਸੌ ਸੱਠ 'ਚ, ਇਹ ਵੀ ਬਾਅਦ ਚੋਂ ਆ ਭਾਈ, ਠੀਕ ਹੈ। ਤਾਂ ਉੱਤਰ ਕੀ ਆਊਗਾ? ਮੈਨੂੰ ਵਿਦਾ ਕਰੋ, ਇਹ ਉਹਨਾਂ ਦੀ ਮਸ਼ਹੂਰ ਰਚਨਾ ਸੀ। ਪੰਜਾਬੀ ਨੂੰ ਰਾਜ ਭਾਸ਼ਾ ਦਾ ਰੁਤਬਾ ਉੱਨੀ ਸੌ ਸਤਾਹਠ ਛਿਆਹਠ ਦੇ ਵਿੱਚ ਮਿਲਿਆ, ਨਾਰਮਲ ਜਿਹੀ ਗੱਲ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉੱਨੀ ਰਾਗਾਂ ਵਿੱਚ ਕਿਸ ਗੁਰੂ ਸਾਹਿਬ ਦੀ ਬਾਣੀ ਦਰਜ ਹੈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉੱਨੀ ਰਾਗਾਂ ਵਿੱਚ ਕਿਹੜੇ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ? ਆਪਾਂ ਆਖਾਂਗੇ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਕਿੰਨੇ ਸ਼ਬਦ ਹਨ ਜੀ? ਨੌ ਸੌ ਚੁਹੱਤਰ ਜਾਂ ਨੌ ਸੌ ਛਿਹੱਤਰ ਸ਼ਬਦ ਹਨ ਜੀ ਇਹਨਾਂ ਦੇ। ਤੇ ਕਿੰਨੇ ਰਾਗਾਂ ਦੀ ਵਰਤੋਂ ਕੀਤੀ ਹੈ? ਉੱਨੀ ਰਾਗਾਂ ਦੀ ਵਰਤੋਂ ਕੀਤੀ ਹੈ ਜੀ। ਕਿੰਨੀਆਂ ਵਾਰਾਂ ਨੇ? ਤਿੰਨ ਵਾਰਾਂ ਨੇ, ਆਸਾਂ ਦੀ ਵਾਰ, ਮਾਝ ਦੀ ਵਾਰ ਤੇ ਮਲਹਾਰ ਦੀ ਵਾਰ। ਗੁਰੂ ਅਮਰਦਾਸ ਜੀ ਨੇ ਸਤਾਰਾਂ ਰਾਗਾਂ ਦੀ ਗੱਲ ਕੀਤੀ ਹੈ, ਨੌ ਸੌ ਸੱਤ ਸ਼ਬਦ ਹੈ ਦੋਸਤੋ ਤੇ ਚਾਰ ਉਹਨਾਂ ਦੀਆਂ ਵਾਰਾਂ ਨੇ। ਇਹ ਵੀ ਤੁਸੀਂ ਯਾਦ ਰੱਖ ਲਿਓ ਨਾਲ ਲੱਗਦੇ ਹੱਥ। ਗੁਰੂ ਅਰਜਨ ਦੇਵ ਜੀ ਦੀ ਗੱਲ ਕਰੀਏ ਤਾਂ ਤੀਹ ਰਾਗਾਂ 'ਚ ਉਹਨਾਂ ਨੇ ਬਾਣੀ ਲਿਖੀ ਹੈ ਦੋਸਤੋ। ਤੀਹ ਰਾਗਾਂ ਦੇ ਵਿੱਚ ਬਾਈ ਸੌ ਸੋਲਾਂ ਜਾਂ ਬਾਈ ਸੌ ਅਠਾਰਾਂ ਉਹਨਾਂ ਦੀ ਬਾਣੀ ਦੇ ਕੀ ਹਨ? ਸ਼ਬਦ ਹਨ। ਬਹੁਤ ਵਧੀਆ, ਵੈਰੀ ਗੁੱਡ। ਅੱਗੇ ਜੀ ਸ਼੍ਰੀ ਗੁਰੂ ਰਾਮਦਾਸ ਜੀ ਦੀ ਜੇਕਰ ਦੋਸਤੋ ਗੱਲ ਕਰੀਏ ਤਾਂ ਉਨੱਤੀ ਰਾਗਾਂ 'ਚ ਉਹਨਾਂ ਨੇ ਬਾਣੀ ਲਿਖੀ ਹੈ, ਛੇ ਸੌ ਉਨਾਸੀ ਉਹਨਾਂ ਦੀ ਬਾਣੀ ਦੇ ਸ਼ਬਦ ਹਨ। ਠੀਕ ਹੈ, ਇਹਨਾਂ ਨੇ ਸਭ ਤੋਂ ਵੱਧ ਵਾਰਾਂ ਲਿਖੀਆਂ ਨੇ, ਅੱਠ ਵਾਰਾਂ। ਗੁਰੂ ਅਰਜਨ ਦੇਵ ਜੀ ਦੀਆਂ ਵਾਰਾਂ ਦੀ ਗੱਲ ਕਰੀਏ ਤਾਂ ਛੇ ਵਾਰਾਂ ਨੇ। ਠੀਕ ਹੈ ਜੀ, ਬਹੁਤ ਵਧੀਆ, ਇਹ ਥੋੜੀ ਥੋੜੀ ਜਾਣਕਾਰੀ ਹੈ। ਉੱਤਰ ਕੀ ਆ ਗਿਆ? ਏ ਨੰਬਰ। ਅਗਲਾ ਸਵਾਲ, ਜਿਸ ਪਿਆਰੇ ਸੋ ਸਨੇਹ ਤਿਸ ਆਗੇ ਮਰ ਚਲੇ ਪੰਕਤੀ ਦੱਸੋ ਕਿਸ ਦੀ ਹੈ ਭਾਈ? ਇਹ ਇੱਕ ਪੰਕਤੀ ਹੈ ਦੋਸਤੋ, ਇਹ ਦੱਸਣੀ ਹੈ ਤੁਸੀਂ ਕਿਸ ਗੁਰੂ ਸਾਹਿਬਾਨ ਦੀ। ਆਪਾਂ ਆਖਾਂਗੇ ਜੀ ਇਹ ਗੁਰੂ ਅੰਗਦ ਦੇਵ ਜੀ ਦੀ ਹੈ। ਅਗਲਾ ਸਵਾਲ, ਗੁਰੂ ਅਮਰਦਾਸ ਜੀ ਦਾ ਸਮਾਂ ਕੀ ਹੈ? ਦੇਖੋ ਸਮਾਂ ਕਾਲ ਤੁਹਾਨੂੰ ਸਾਰੇ ਗੁਰੂ ਸਾਹਿਬਾਨਾਂ ਦਾ ਪਤਾ ਹੋਣਾ ਚਾਹੀਦਾ ਹੈ। ਦੇਖੋ ਚੌਦਾਂ ਸੌ ਉਨਾਸੀ ਤੋਂ ਪੰਦਰਾਂ ਸੌ ਚੁਹੱਤਰ ਬਿਲਕੁਲ ਠੀਕ ਹੈ। ਹੁਣ ਇੱਥੇ ਸਮੇਂ ਦੀ ਜਗ੍ਹਾ ਤੇ ਤੁਹਾਨੂੰ ਗੁਰਗੱਦੀ ਸਮਾਂ ਵੀ ਪੁੱਛਿਆ ਜਾ ਸਕਦਾ ਹੈ ਵੀ ਉਹਨਾਂ ਦਾ ਗੁਰਗੱਦੀ ਸਮਾਂ ਕੀ ਹੈ। ਤਾਂ ਗੁਰਗੱਦੀ ਸਮਾਂ ਤੁਸੀਂ ਯਾਦ ਰੱਖਣਾ, ਜਿਵੇਂ ਉਹਨਾਂ ਦਾ ਗੁਰਗੱਦੀ ਸਮਾਂ ਚੱਲਦਾ ਹੈ ਚੌਦਾਂ ਸੌ ਉਣਹੱਤਰ ਤੋਂ ਪੰਦਰਾਂ ਸੌ ਉਨਤਾਲੀ, ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਬਵੰਜਾ, ਪੰਦਰਾਂ ਸੌ ਬਵੰਜਾ ਤੋਂ ਪੰਦਰਾਂ ਸੌ ਚੁਹੱਤਰ, ਪੰਦਰਾਂ ਸੌ ਚੁਹੱਤਰ ਤੋਂ ਪੰਦਰਾਂ ਸੌ ਇਕਿਆਸੀ, ਪੰਦਰਾਂ ਸੌ ਇਕਿਆਸੀ ਤੋਂ ਸੋਲਾਂ ਸੌ ਛੇ, ਸੋਲਾਂ ਸੌ ਛੇ ਤੋਂ ਸੋਲਾਂ ਸੌ ਚੁਤਾਲੀ, ਸੋਲਾਂ ਸੌ ਚੁਤਾਲੀ ਤੋਂ ਸੋਲਾਂ ਸੌ ਇਕਾਹਠ, ਸੋਲਾਂ ਸੌ ਇਕਾਹਠ ਤੋਂ ਸੋਲਾਂ ਸੌ ਚੌਂਹਠ, ਸੋਲਾਂ ਸੌ ਚੌਂਹਠ ਤੋਂ ਸੋਲਾਂ ਸੌ ਪਚੱਤਰ, ਸੋਲਾਂ ਸੌ ਪਚੱਤਰ ਤੋਂ ਸੋਲਾਂ ਸੌ ਇਕਿਆਸੀ। ਬਹੁਤ ਵਧੀਆ, ਸੋਲਾਂ ਸੌ ਪਚੱਤਰ ਤੋਂ ਸਤਾਰਾਂ ਸੌ ਅੱਠ ਦੋਸਤੋ। ਤਾਂ ਇਹ ਜਿਹੜਾ ਹੈ ਸਾਰੇ ਦਾ ਸਾਰਾ ਉਹਨਾਂ ਦਾ ਗੁਰਗੱਦੀ ਸਮਾਂ ਹੈ ਗੁਰੂ ਸਾਹਿਬਾਨਾਂ ਦਾ, ਇਹ ਤੁਸੀਂ ਦੋਸਤੋ ਯਾਦ ਰੱਖਣਾ ਹੈ। ਠੀਕ ਹੈ ਜੀ, ਬਹੁਤ ਵਧੀਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗੁਰੂ ਸਾਹਿਬਾਨ ਹੋ ਗਏ। ਦਸਾਂ ਦਾ ਗੁਰਗੱਦੀ ਸਮਾਂ ਤੁਸੀਂ ਯਾਦ ਰੱਖਣਾ ਹੈ ਸਾਰੇ ਦੇ ਸਾਰੇ ਵਿਦਿਆਰਥੀਆਂ ਨੇ ਭਾਈ, ਤਾਂ ਜੋ ਆਪਾਂ ਨੂੰ ਜਿਹੜਾ ਹੈ ਅੱਗੇ ਸਮਝ ਆ ਜਾਣ। ਇਹ ਪਹਿਲੇ ਗੁਰੂ ਸਾਹਿਬਾਨ ਤੋਂ ਦਸਵੇਂ ਗੁਰੂ ਸਾਹਿਬਾਨ ਤੱਕ ਦਾ ਗੁਰਗੱਦੀ ਸਮਾਂ ਹੈ ਤੇ ਗੁਰਗੱਦੀ ਸਮੇਂ ਵਿੱਚੋਂ ਇੱਕ ਸਵਾਲ ਆਪਾਂ ਨੂੰ ਪੱਕਾ ਆ ਸਕਦਾ ਹੈ। ਤੇ ਗੁਰੂ ਅਮਰਦਾਸ ਜੀ ਦਾ ਗੁਰਗੱਦੀ ਸਮਾਂ ਆਹ ਵਾਲਾ ਹੈ। ਠੀਕ ਹੈ ਜੀ, ਚਲੋ ਆਹ ਵਾਲਾ ਗੁਰੂ ਨਾਨਕ ਦੇਵ ਜੀ ਦਾ ਹੈ। ਠੀਕ ਹੈ ਜੀ, ਤੇ ਆਹ ਵਾਲਾ ਆਪਣੇ ਗੁਰੂ ਰਾਮਦਾਸ ਜੀ ਦਾ ਹੈ। ਆਹ ਕਿਸੇ ਗੁਰੂ ਸਾਹਿਬਾਨ ਦਾ ਨਹੀਂ ਹੈਗਾ। ਜੇ ਇੱਥੇ ਚਾਰ ਲਿਖਿਆ ਹੁੰਦਾ ਫਿਰ ਆਪਾਂ ਕਹਿ ਦਿੰਦੇ ਵੀ ਇਹ ਆਪਣੇ ਗੁਰੂ ਅੰਗਦ ਦੇਵ ਜੀ ਦਾ ਹੈ। ਠੀਕ ਹੈ, ਚਲੋ ਗੁਰਬਾਣੀ ਦੀ ਕੁੰਜੀ ਕਿਸ ਦੀ ਰਚਨਾ ਨੂੰ ਕਿਹਾ ਜਾਂਦਾ ਹੈ? ਆਪਾਂ ਆਖਾਂਗੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਕਿਹਾ ਜਾਂਦਾ ਜੀ। ਉਹਨਾਂ ਦੀਆਂ ਚਾਲੀ ਵਾਰਾਂ ਨੇ ਜੋ ਕਿ ਪੰਜਾਬੀ ਭਾਸ਼ਾ ਵਿੱਚ ਲਿਖੀਆਂ ਗਈਆਂ ਨੇ। ਚਾਲੀ ਵਾਰਾਂ ਨੇ ਜੋ ਕਿ ਕਿਹੜੀ ਭਾਸ਼ਾ ਵਿੱਚ ਲਿਖੀਆਂ ਗਈਆਂ ਨੇ? ਪੰਜਾਬੀ ਭਾਸ਼ਾ ਦੇ ਵਿੱਚ ਲਿਖੀਆਂ ਗਈਆਂ ਨੇ। ਚਾਰ ਉਹਨਾਂ ਦੇ ਸ਼ਲੋਕ ਨੇ ਜੋ ਸੰਸਕ੍ਰਿਤ ਭਾਸ਼ਾ ਵਿੱਚ ਲਿਖੇ ਗਏ ਨੇ। ਜੇਕਰ ਗੱਲ ਕਰੀਏ ਉਹਨਾਂ ਦੀਆਂ ਵਾਰਾਂ ਦੀ ਤਾਂ ਬਹੁਤ ਜਗ੍ਹਾ ਤੁਹਾਨੂੰ ਉਨਤਾਲੀ ਵਾਰਾਂ ਮਿਲਣਗੀਆਂ, ਪਰ ਤੁਸੀਂ ਚਾਲੀ ਮੰਨ ਕੇ ਚੱਲਣਾ ਵੀ ਚਾਲੀ ਵਾਰਾਂ ਉਹਨਾਂ ਨੇ ਲਿਖੀਆਂ ਸੀ ਪੰਜਾਬੀ ਭਾਸ਼ਾ 'ਚ, ਤੇ ਸੰਸਕ੍ਰਿਤ ਦੇ ਵਿੱਚ ਸ਼ਲੋਕ ਲਿਖੇ ਸੀ ਤੇ ਕਵਿਤ ਤੇ ਸਵਈਏ ਪੰਜ ਸੌ ਛਪੰਜਾ ਬ੍ਰਿਜ ਭਾਸ਼ਾ ਵਿੱਚ ਲਿਖੇ ਸੀ। ਤੇ ਇਹ ਗੱਲ ਕਿਸ ਨੇ ਕਹੀ ਸੀ? ਗੁਰੂ ਅਰਜਨ ਦੇਵ ਜੀ ਨੇ ਕਹੀ ਸੀ। ਭਾਈ ਗੁਰਦਾਸ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਆਖਿਆ ਸੀ ਗੁਰੂ ਅਰਜਨ ਦੇਵ ਜੀ ਨੇ। ਬਾਬਾ ਫਰੀਦ ਜੀ ਦੇ ਅਲੀਫਾ ਭਾਵ ਕਿ ਖਲੀਫਾ ਕੌਣ ਸੀ? ਖਲੀਫਾ ਲਿਖਿਆ ਹੋਊਗਾ ਇੱਥੇ। ਖਲੀਫਾ ਕੌਣ ਸੀ? ਖਲੀਫਾ ਜਾਂ ਮੁਰਸ਼ਿਦ ਦੱਸ ਦੋ ਕੌਣ ਸੀ? ਤਾਂ ਆਪਾਂ ਨੂੰ ਪਤਾ ਬਾਬਾ ਫਰੀਦ ਜੀ ਦੇ ਮੁਰਸ਼ਿਦ ਸੀ ਖਵਾਜਾ ਬਖਤਿਆਰ ਕਾਕੀ, ਤੇ ਉਹਨਾਂ ਦੇ ਚੇਲੇ ਕਹਿ ਸਕਦੇ ਹਾਂ ਆਪਾਂ, ਚੇਲੇ ਨਹੀਂ ਵੈਸੇ ਸੂਫੀ ਮਤ ਦੀ ਭਾਸ਼ਾ 'ਚ ਅੰਜਾਈ ਹੁੰਦਾ ਹੈ। ਅੰਜਾਈ ਕੌਣ ਸੀ? ਆਪਾਂ ਕਹਾਂਗੇ ਜੀ ਨਿਜ਼ਾਮੂਦੀਨ ਔਲੀਆ, ਨਿਜ਼ਾਮੂਦੀਨ ਔਲੀਆ। ਠੀਕ ਆ ਜੀ। ਤਾਂ ਮੈਨੂੰ ਦੱਸੋ ਭਾਈ ਇੱਥੋਂ ਤੱਕ ਸਾਰੀ ਗੱਲ ਸਮਝ ਆ ਰਹੀ ਹੈ ਕਿ ਮੈਂ ਇਕੱਲਾ ਹੀ ਬੋਲੀ ਜਾਂਦਾ? ਮਾੜਾ ਜਿਹਾ ਸਟੂਡੀਓ ਚੇਂਜ ਕੀਤਾ, ਜੇ ਤੁਹਾਨੂੰ ਹਨੇਰਾ ਜਿਹਾ ਦਿਖ ਰਿਹਾ ਹੋਊਗਾ ਚਾਰੇ ਪਾਸੇ, ਤਾਂ ਮੈਨੂੰ ਦੱਸਿਓ ਮਾੜਾ ਜਿਹਾ ਸਮਝ ਆ ਰਹੀ ਹੈ ਗੱਲਬਾਤ ਕਿ ਨਹੀਂ ਆ ਰਹੀ? ਦੱਸਿਓ ਮਾੜਾ ਜਿਹਾ, ਹੱਥ ਖੜਾ ਕਰਕੇ ਦੱਸੋ ਸਾਰੇ ਜਣੇ, ਆਈ ਨਹੀਂ ਗੱਲ ਬਣਨੀ। ਸਮਝ ਆ ਰਹੀ ਹੈ ਸਾਰੇ ਜਣਿਆਂ ਨੂੰ ਕਿ ਮੈਂ ਹੀ ਬੋਲੀ ਜਾਂਦਾ ਇਕੱਲਾ? ਦੱਸਿਓ ਮਾੜਾ ਜਿਹਾ, ਪ੍ਰੋਪਰ ਆ ਰਿਹਾ ਸਮਝ? ਉੱਪਰ ਦੀ ਤਾਂ ਨਹੀਂ ਟੱਪ ਰਹੇ, ਥੋੜਾ ਥੋੜਾ ਪੱਲੇ ਪੈ ਰਿਹਾ ਹੈ ਜਿਹੜੀ ਗੱਲ ਮੈਂ ਦੱਸ ਰਿਹਾ। ਚਲੋ ਮੈਂ ਮੰਨਿਆ ਸਪੀਡ ਦੇ ਵਿੱਚ ਦੱਸ ਰਿਹਾ, ਪਰ ਕਲਾਸ ਨੂੰ ਤੁਸੀਂ ਬਾਅਦ ਚ ਦੁਬਾਰਾ ਵੀ ਦੇਖ ਸਕਦੇ ਹੋ, ਇਹਦੇ ਤੇ ਕੋਈ ਜ਼ਿਆਦਾ ਨੈਟ ਨਹੀਂ ਲੱਗਦਾ, ਤੇਜ਼ ਕਰਕੇ ਦੇਖ ਸਕਦੇ ਹੋ। ਕੋਈ ਮਸਾਂ ਹੀ ਆਪਾਂ ਤੀਹ ਤੋਂ ਪੈਂਤੀ ਮਿੰਟਾਂ ਦੀ ਕਲਾਸ ਲਾਉਣੇ ਹੁੰਦੇ ਆ, ਤੁਸੀਂ ਆਰਾਮ ਨਾਲ ਦੇਖ ਸਕਦੇ ਹੋ। ਠੀਕ ਹੈ, ਕੋਈ ਜ਼ਿਆਦਾ ਵੱਡੀ ਕਲਾਸ ਨਹੀਂ ਲਾਉਂਦੇ ਆਪਾਂ। ਅੱਜ ਵੀ ਮੇਰੇ ਖਿਆਲ ਦੇ ਨਾਲ ਆਪਾਂ ਕਲਾਸ ਬਸ ਲਾਵਾਂਗੇ ਵੀਹ ਕੁ ਮਿੰਟ ਜਾਂ ਪੱਚੀ ਕੁ ਮਿੰਟਾਂ ਦੀ ਕਲਾਸ ਲਾਵਾਂਗੇ, ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਆਪਾਂ ਸਵਾਲ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਆ ਪਿਆਰੇ ਵਿਦਿਆਰਥੀ। ਠੀਕ ਹੈ, ਤਾਂ ਖਿੱਚ ਕੇ ਰੱਖਿਆ ਕਰੋ ਕੰਮ ਮਾੜਾ ਜਿਹਾ, ਦੁਬਾਰਾ ਕਲਾਸ ਨੂੰ ਦੇਖ ਲਿਆ ਕਰੋ, ਕੋਈ ਚੱਕਰ ਨਹੀਂ ਹੈਗਾ। ਅਗਲਾ ਸਵਾਲ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਤੂੰ ਹੀ ਹੈ ਤਾਣਾ, ਤੂੰ ਹੀ ਹੈ ਬਾਣਾ, ਸਭ ਕੁਝ ਮੇਰਾ ਤੂੰ। ਇਹ ਪੰਕਤੀਆਂ ਕਿਸ ਦੀਆਂ ਨੇ? ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਤਾਂ ਇੱਥੋਂ ਤੁਸੀਂ ਤੁਕਬੰਦੀ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਕਿਸ ਦੀਆਂ ਹੋਣਗੀਆਂ, ਤਾਂ ਇਹ ਸ਼ਾਹ ਹੁਸੈਨ ਦੀਆਂ ਹੋਣਗੀਆਂ ਜੀ। ਸ਼ਾਹ ਹੁਸੈਨ ਦਾ ਜਨਮ ਪੰਦਰਾਂ ਸੌ ਉਨਤਾਲੀ ਚ ਹੋਇਆ, ਤਰਾਨਵੇਂ ਚ ਮੌਤ ਹੋਈ ਹੈ। ਸ਼ਿਵ ਕੁਮਾਰ ਦੀ ਤਰ੍ਹਾਂ ਆਏ ਜਿਹੜੀ ਜਨਮ ਤਰੀਕ ਆ ਉਸ ਨੂੰ ਪੁੱਠਾ ਕਰ ਦਿਓ। ਠੀਕ ਹੈ ਜੀ, ਬਹੁਤ ਵਧੀਆ। ਅਗਲਾ ਸਵਾਲ, ਸ਼ਾਹ ਅਨਾਇਤ ਕਿਸ ਦੇ ਮੁਰਸ਼ਿਦ ਸੀਗੀ? ਦੇਖੋ ਬਹੁਤ ਸੋਹਣਾ ਸਵਾਲ ਹੈ। ਸ਼ਾਹ ਅਨਾਇਤ, ਸ਼ਾਹ ਅਨਾਇਤ ਕਿਸ ਦੇ ਮੁਰਸ਼ਿਦ ਸਨ? ਤਾਂ ਆਪਾਂ ਕਹਾਂਗੇ ਜੀ ਸ਼ਾਹ ਅਨਾਇਤ ਜਿਹੜੇ ਸੀ ਉਹ ਬੁੱਲੇ ਸ਼ਾਹ ਦੇ ਸੀਗੇ। ਠੀਕ ਹੈ, ਸ਼ਾਹ ਅਨਾਇਤ ਬੁੱਲੇ ਸ਼ਾਹ ਦੇ ਮੁਰਸ਼ਿਦ ਸੀਗੇ। ਜੇਕਰ ਗੱਲ ਕਰੀਏ ਬਾਬਾ ਫਰੀਦ ਜੀ ਦੀ ਤਾਂ ਉਹਨਾਂ ਦੇ ਮੁਰਸ਼ਿਦ ਆਪਾਂ ਦੇਖ ਲਈਏ ਬਖਤਿਆਰ ਕਾਕੀ ਸੀਗੇ। ਜੇਕਰ ਗੱਲਬਾਤ ਕਰੀਏ ਸ਼ਾਹ ਹੁਸੈਨ ਜੀ ਦੀ ਤਾਂ ਉਹਨਾਂ ਦੇ ਮਾਧੋ ਲਾਲ ਹੁਸੈਨ ਸੀਗੇ ਜੋ ਕਿ ਉਹਨਾਂ ਦੇ ਮੁਰਸ਼ਿਦ ਮੰਨੇ ਜਾਂਦੇ ਸੀ।
ਦਮੋਦਰ ਦੇ ਹੀਰ ਦੇ ਕਿੱਸੇ ਵਿੱਚ ਕਿਸ ਬਾਦਸ਼ਾਹ ਦਾ ਵਾਰ-ਵਾਰ ਜ਼ਿਕਰ ਆਉਂਦਾ? ਤਾਂ ਦੇਖੋ, ਇੱਕੋ ਇੱਕ ਬਾਦਸ਼ਾਹ ਹੈ ਜਿਹਦਾ ਜ਼ਿਕਰ ਆਉਂਦਾ ਹੈ ਜ਼ਿਆਦਾਤਰ ਕਿੱਸਿਆਂ ਦੇ ਵਿੱਚ, ਜ਼ਿਆਦਾਤਰ ਰਚਨਾਵਾਂ ਦੇ ਵਿੱਚ, ਉਹ ਹੈ ਜੀ ਆਪਣੇ ਕੋਲੇ ਅਕਬਰ। ਠੀਕ ਹੈ, ਅਕਬਰ ਦੇ ਆਪਣੇ ਗੁਰੂ ਸਾਹਿਬਾਨਾਂ ਨਾਲ ਵੀ ਬਹੁਤ ਚੰਗੇ ਰਿਲੇਸ਼ਨ ਰਹੇ ਆ। ਤੁਹਾਨੂੰ ਪਤਾ ਹੈ ਵੀ ਅੰਮ੍ਰਿਤਸਰ ਵਾਲੀ ਜ਼ਮੀਨ ਹੈ ਜਿਹੜੀ, ਉਹ ਅਕਬਰ ਨੇ ਹੀ ਗਿਫਟ ਦੇ ਵਿੱਚ ਦਿੱਤੀ ਹੋਈ ਹੈ ਬੀਬੀ ਭਾਨੀ ਜੀ ਨੂੰ, ਜੋ ਕਿ ਗੁਰੂ ਅਮਰਦਾਸ ਜੀ ਦੀ ਪੁੱਤਰੀ ਹੈ, ਗੁਰੂ ਰਾਮਦਾਸ ਜੀ ਦੀ ਮਾਤਾ ਜੀ ਹਨ, ਆਪਣੇ ਪਤਨੀ ਜੀ ਹਨ ਤੇ ਗੁਰੂ ਅਰਜਨ ਦੇਵ ਜੀ ਦੀ ਮਾਤਾ ਜੀ ਹਨ। ਠੀਕ ਹੈ ਜੀ। ਅਗਲਾ, ਵਣਜ ਗਵਾ ਲਏ ਬਾਣੀਏ ਬਲਦ ਗਵਾ ਲਏ ਜੱਟ ਪੰਕਤੀਆਂ ਕਿਸ ਕਿੱਸੇ ਵਿੱਚ ਹਨ? ਦੇਖੋ, ਇਹ ਜਿਹੜੀਆਂ ਪੰਕਤੀਆਂ ਨੇ ਜ਼ਿਆਦਾਤਰ ਆਪਾਂ ਨੂੰ ਪੀਲੂ ਜਿਹੜਾ ਹੈ ਪੰਕਤੀਆਂ ਦਾ ਬਿਊਰਾ ਵਰਤਦਾ ਹੈ ਜ਼ਿਆਦਾਤਰ। ਜ਼ਿਆਦਾਤਰ ਜੇਕਰ ਗੱਲ ਕਰੀਏ ਤਾਂ ਪੀਲੂ ਹੀ ਇਹ ਜਿਹੜੀਆਂ ਪੰਕਤੀਆਂ ਨੇ ਉਹਨਾਂ ਦਾ ਬਿਊਰਾ ਵਰਤਦਾ। ਬਾਕੀ ਦੇਖੋ ਕੀ ਗੱਲਬਾਤ ਬਣਦੀ ਹੈ। ਤਾਂ ਪੀਲੂ ਦੇ ਕਿੱਸੇ ਮਿਰਜ਼ਾ ਸਾਹਿਬਾਂ ਦੀਆਂ ਇਹ ਪੰਕਤੀਆਂ ਨੇ ਦੋਸਤੋ, ਯਾਦ ਰੱਖਿਓ। ਕਿੱਸਾ ਕਾਵਿ ਦਾ ਪ੍ਰਧਾਨ ਰਸ ਕਿਹੜਾ ਹੈ? ਤਾਂ ਕਿੱਸਾ ਕਾਵਿ ਦਾ ਪ੍ਰਧਾਨ ਰਸ ਹੈ ਜੀ ਸ਼ਿੰਗਾਰ ਰਸ। ਕਿਹੜਾ ਹੈ? ਸ਼ਿੰਗਾਰ ਰਸ ਕਿੱਸਾ ਕਾਵਿ ਦਾ ਪ੍ਰਧਾਨ ਕਾਵਿ ਰਸ ਹੈ। ਸ਼ਿੰਗਾਰ ਰਸ ਦੋ ਤਰ੍ਹਾਂ ਦਾ ਹੁੰਦਾ ਦੋਸਤੋ। ਸਭ ਤੋਂ ਪਹਿਲਾਂ ਤਾਂ ਇਹ ਰਸਾਂ ਦਾ ਰਾਜਾ ਹੈ, ਰਸਾਂ ਦਾ ਰਾਜਾ ਇਸ ਨੂੰ ਕਿਹਾ ਜਾਂਦਾ, ਰਾਜਾ, ਕਿਆ ਬਾਤ ਹੈ, ਪਾਵਰਫੁੱਲ ਹੈ, ਰਾਜਾ ਹੀ ਇਹ ਹੈ। ਤਾਂ ਇਹ ਦੋ ਪ੍ਰਕਾਰ ਦਾ ਹੁੰਦਾ ਹੈ, ਇੱਕ ਸੰਜੋਗ ਸ਼ਿੰਗਾਰ ਰਸ, ਸੰਜੋਗ ਸ਼ਿੰਗਾਰ ਰਸ, ਤੇ ਇੱਕ ਹੁੰਦਾ ਹੈ ਵਿਯੋਗ ਸ਼ਿੰਗਾਰ ਰਸ। ਸੰਜੋਗ ਸ਼ਿੰਗਾਰ ਰਸ, ਵਿਯੋਗ ਸ਼ਿੰਗਾਰ ਰਸ। ਠੀਕ ਹੈ ਜੀ, ਆ ਦੋ ਹੁੰਦੇ ਨੇ। ਜਦੋਂ ਤਾਂ ਕਵੀ ਤੇ ਕਵਿੱਤਰੀ ਜਾਂ ਨਾਇਕ ਤੇ ਨਾਇਕਾ ਮਿਲਦੇ ਨੇ, ਮਿਲਾਪ ਹੁੰਦਾ ਹੈ, ਸੰਜੋਗ ਸ਼ਿੰਗਾਰ ਰਸ ਉਪਜਦਾ ਹੈ। ਜਦੋਂ ਉਹਨਾਂ ਦਾ ਵਿਛੋੜਾ ਪੈ ਜਾਂਦਾ ਹੈ, ਵਿਯੋਗ ਪੈ ਜਾਂਦਾ ਹੈ, ਉਦੋਂ ਵਿਯੋਗ ਸ਼ਿੰਗਾਰ ਰਸ ਉਪਜਦਾ ਹੈ। ਤਾਂ ਬੀ ਨੰਬਰ ਉੱਤਰ ਰਾਈਟ। ਅਗਲਾ, ਸੂਫੀ ਦਰਵੇਸ਼ ਰੱਬ ਦੀ ਪ੍ਰਾਪਤੀ ਦੇ ਕਿੰਨੇ ਪੜਾਅ ਮੰਨਦੇ ਸੀ? ਚਾਰ। ਕਿਹੜੇ ਕਿਹੜੇ ਜੀ? ਸ਼ਰੀਅਤ, ਤਰੀਕਤ, ਮਾਰਫਤ ਤੇ ਹਕੀਕਤ। ਦੇਖੋ, ਆਪਣਾ ਗੁਰਬਾਣੀ ਦੇ ਕਿੰਨੇ ਖੰਡ ਹਨ? ਆਪਣੇ ਪੰਜ ਖੰਡ ਹਨ। ਲਾਸਟਲਾ ਆਪਣਾ ਸੱਚਖੰਡ ਹੈ, ਇਹਨਾਂ ਦਾ ਹਕੀਕਤ ਹੈ। ਦੇਖੋ, ਲਾਸਟਲਾ ਖੰਡ ਤਾਂ ਸੇਮ ਆਪਣਾ, ਆਪਣੇ ਮੇ ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਆਪਣਾ ਸੱਚਖੰਡ, ਉਵੇਂ ਇਹਨਾਂ ਦੇ ਚਾਰ ਪੜਾਅ ਹੈ: ਸ਼ਰੀਅਤ, ਤਰੀਕਤ, ਮਾਰਫਤ ਤੇ ਹਕੀਕਤ। ਕੁਝ ਸੂਫੀ ਤਿੰਨਾਂ ਨੂੰ ਮੰਨਦੇ ਆ, ਹਕੀਕਤ ਨੂੰ ਨਹੀਂ ਮੰਨਦੇ, ਪਰ ਜ਼ਿਆਦਾਤਰ ਸੂਫੀ ਚਾਰਾਂ ਨੂੰ ਮੰਨਦੇ ਆ। ਪੰਜਾਬੀ ਕਿੱਸਾ ਕਾਵਿ ਦੇ ਸਭ ਤੋਂ ਵੱਡਾ ਦਾਰਸ਼ਨਿਕ ਪ੍ਰਭਾਵ ਪਿਆ। ਪੰਜਾਬੀ ਜਿਹੜਾ ਕਿੱਸਾ ਕਾਵਿ ਹੈ, ਉਹ ਤੇ ਸਭ ਤੋਂ ਜ਼ਿਆਦਾ ਪ੍ਰਭਾਵ ਕਿਹੜਾ ਪਿਆ ਭਾਈ? ਸੂਫੀ ਮਤ ਦਾ ਪਿਆ। ਸੂਫੀ ਮਤ ਦਾ ਸੰਬੰਧ ਇਸਲਾਮ ਧਰਮ ਦੇ ਨਾਲ ਹੈ ਤੇ ਇਸਲਾਮ ਧਰਮ ਜਿਹੜਾ ਸੀ ਪੰਜਾਬ ਦੇ ਵਿੱਚ ਬਹੁਤ ਪ੍ਰਭਾਵ ਸੀ। ਜੇਕਰ ਗੱਲ ਕਰੀਏ ਅੱਜ ਦੇ ਸਮੇਂ ਪੰਜਾਬ ਸ਼ਬਦ ਆਪਾਂ ਬੋਲਦੇ ਹਾਂ, ਪੰਜਾਬ ਪੰਜਾਬ ਬੋਲਦੇ ਹਾਂ, ਤੇ ਪੰਜਾਬ ਸ਼ਬਦ ਫਾਰਸੀ ਭਾਸ਼ਾ ਦਾ ਹੈ ਤੇ ਫਾਰਸੀ ਭਾਸ਼ਾ ਉਸ ਸਮੇਂ ਇਸਲਾਮ ਧਰਮ ਦੀ ਮੰਨੀ ਜਾਂਦੀ ਸੀ, ਮੁਸਲਮਾਨਾਂ ਦੀ ਮੰਨੀ ਜਾਂਦੀ ਸੀ। ਇਸ ਕਰਕੇ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਕਿੱਸਾ ਕਾਵਿ ਤੇ ਜ਼ਿਆਦਾਤਰ ਪ੍ਰਭਾਵ ਇਸਲਾਮ ਧਰਮ ਦਾ, ਤੇ ਇਸਲਾਮ ਧਰਮ ਦੇ ਵਿੱਚੋਂ ਉਪਜੀ ਹੋਈ ਕਾਵਿ ਧਾਰਾ ਸਾਹਿਤ ਦੀ ਕਿਹੜੀ ਹੈ? ਸੂਫੀ ਮਤ ਦੀ ਕਾਵਿ ਧਾਰਾ। ਤਾਂ ਸੂਫੀ ਮਤ ਦੇ ਨਾਲ ਸੰਬੰਧ ਹੈ। ਕਾਦਰ ਯਾਰ ਦਾ ਪੂਰਨ ਭਗਤ ਕਿੱਸਾ ਕਿਸ ਛੰਦ 'ਚ ਲਿਖਿਆ? ਬੈਂਤ 'ਚ ਲਿਖਿਆ, ਆਪਾਂ ਨੂੰ ਪਤਾ ਹੈ ਦੋਸਤੋ, ਬੈਂਤ ਦੇ ਵਿੱਚ ਲਿਖਿਆ ਗਿਆ। ਅੱਗੇ, ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰੀ ਕਵੀ ਕੌਣ ਮੰਨਿਆ ਜਾਂਦਾ ਹੈ?
ਤਾਂ ਹਾਸ਼ਮ ਨੂੰ ਮੰਨਿਆ ਜਾਂਦਾ ਹੈ। ਬਹੁਤ ਵਧੀਆ। ਵਾਰਿਸ ਸ਼ਾਹ ਦਾ ਜਨਮ ਸਥਾਨ ਕੀ ਹੈ ਦੋਸਤੋ? ਤਾਂ ਆਪਾਂ ਕਹਾਂਗੇ ਸ਼ੇਖੂਪੁਰਾ ਦੇ ਵਿੱਚ ਵਾਰਿਸ ਸ਼ਾਹ ਦਾ ਜਨਮ ਹੁੰਦਾ ਹੈਗਾ। ਕਹਿੰਦੇ ਇੱਥੋਂ ਤੱਕ ਆਪਣੇ ਅੱਜ ਦੇ ਸਵਾਲ ਸਮਾਪਤ ਹੁੰਦੇ ਆ ਦੋਸਤੋ। ਅੱਜ ਕਲਾਸ ਛੋਟੀ ਸੀ, ਮੈਂ ਕਿਤੇ ਮਾੜਾ ਜਿਹਾ ਜਾ ਕੇ ਆਉਣਾ ਤੇ ਅੱਜ ਕਲਾਸ ਛੋਟੀ ਸੀ। ਇੱਕ ਤੁਹਾਨੂੰ ਇੱਕ ਮੈਂ ਗੁੱਡ ਨਿਊਜ਼ ਨਹੀਂ ਕਹਿ ਸਕਦੇ ਆਪਾਂ, ਜ਼ਰੂਰੀ ਸੂਚਨਾ ਕਹਿ ਸਕਦੇ ਹਾਂ ਵੀ ਆਹ ਜਿਹੜਾ ਬੈਚ ਸੀ ਆਪਣਾ, ਇਹ ਅੱਜ ਸਟਾਰਟ ਹੋਣਾ ਸੀ, ਪਰ ਅੱਜ ਜਿਹੜਾ ਉਹ ਮੈਂ ਤੁਹਾਨੂੰ ਦੱਸਿਆ ਸਮਾਰੋਹ ਕਰਕੇ ਇਹ ਬੈਚ ਦੀ ਤਰੀਕ ਨੌਂ ਜੂਨ ਕਰ ਦਿੱਤੀ ਗਈ ਹੈ। ਕਿੰਨੀ? ਨੌਂ। ਜੇਕਰ ਹਾਲੇ ਤੱਕ ਤੁਸੀਂ ਰਜਿਸਟ੍ਰੇਸ਼ਨ ਇਸ ਬੈਚ 'ਚ ਨਹੀਂ ਕਰਾਈ ਪਿਆਰੇ ਵਿਦਿਆਰਥੀਓ, ਤਾਂ ਕਿਰਪਾ ਕਰਕੇ ਕਰਵਾ ਲਿਓ। ਡੈਮੋ ਤੁਸੀਂ ਕਲਾਸਾਂ ਲਾ ਸਕਦੇ ਹੋ, ਇਹਦੇ ਵਿੱਚ ਡੈਮੋ ਕਲਾਸਾਂ ਚੱਲਣਗੀਆਂ, ਤੁਸੀਂ ਲਾ ਸਕਦੇ ਹੋ। ਨੌਂ ਤਰੀਕ ਤੋਂ ਦੋ ਦਿਨ ਡੈਮੋ ਮੁਫਤ ਹੈ। ਕਿਤੇ ਇਹ ਨਾ ਹੋਵੇ ਵੀ ਵਾਂਝੇ ਰਹਿ ਜਾਓ। ਜੇ ਤੁਸੀਂ ਸ਼ੀਟ ਬੁੱਕ ਕਰਵਾਈ, ਆਪਣਾ ਨਾਮ ਲਿਖਾਇਆ ਹੈ, ਤਾਂ ਡੈਮੋ ਤੋਂ ਬਾਅਦ ਤੁਹਾਨੂੰ ਐਡਮਿਸ਼ਨ ਮਿਲੂਗੀ ਨਹੀਂ? ਨਹੀਂ ਮਿਲੂਗੀ। ਇੱਕ ਵਾਰੀ ਤੁਸੀਂ ਆਪਣਾ ਇਸ ਨੰਬਰ ਤੇ ਕਾਲ ਕਰਕੇ ਆਪਣੀ ਐਡਮਿਸ਼ਨ ਜ਼ਰੂਰ ਕਰਵਾ ਦਿਓ ਭਾਈ, ਰਜਿਸਟ੍ਰੇਸ਼ਨ ਜ਼ਰੂਰ ਕਰਵਾ ਦਿਓ, ਚਾਹੇ ਫ੍ਰੀ ਚ ਕਰਵਾ ਦਿਓ। ਸਤੱਤਰ ਦਸ ਦਸ ਚਾਲੀ ਚਾਲੀ। ਇਸ ਬੈਚ ਦੇ ਵਿੱਚ ਤੁਹਾਨੂੰ ਕੀ ਕੁਝ ਮਿਲੂਗਾ ਦੋਸਤੋ? ਨੌਂ ਹਜ਼ਾਰ ਦਾ ਬੈਚ ਹੈ, ਪਚਾਸੀ ਸੌ ਦਾ ਮਿਲੂਗਾ ਤੁਹਾਨੂੰ ਇਹ ਬੈਚ। ਇਹਦੇ ਵਿੱਚ ਕੀ ਕੁਝ ਮਿਲ ਰਿਹਾ? ਇੱਕ ਤਾਂ ਤੁਹਾਨੂੰ ਸਿਲੇਬਸ ਕਲਾਸਾਂ ਮਿਲਣਗੀਆਂ ਜੋ ਕਿ ਮੈਂ ਕਰਵਾਉਂਗਾ, ਇੱਕ ਤੁਹਾਨੂੰ ਰਿਵੀਜ਼ਨ ਕਲਾਸਾਂ ਮਿਲਣਗੀਆਂ ਜੋ ਕੋਈ ਹੋਰ ਟੀਚਰ ਕਰਵਾਊਗਾ, ਇੱਕ ਇਹਦੇ ਵਿੱਚ ਟੈਸਟ ਤੁਹਾਨੂੰ ਮਿਲਣਗੇ ਟੌਪਿਕ ਵਾਈਜ਼। ਇਹ ਸਾਰਾ ਕੁਝ ਤੁਹਾਨੂੰ ਇਸ ਦੇ ਵਿੱਚ ਮਿਲੂਗਾ, ਪ੍ਰੋਵਾਈਡ ਹੋਊਗਾ। ਅੱਗੇ ਜੇਕਰ ਗੱਲ ਕਰੀਏ, ਇਹ ਐਪਲੀਕੇਸ਼ਨ ਹੈ, ਇੱਥੋਂ ਤੁਸੀਂ ਡਾਊਨਲੋਡ ਐਪ ਬਾਈ ਕਰ ਸਕਦੇ ਹੋ, ਕੋਰਸ ਜਿਹੜਾ ਹੈਗਾ ਦੇਖ ਸਕਦੇ ਹੋ। ਇੰਟਰੋਡਕਸ਼ਨ ਵੀਡੀਓ ਇਹਦੇ ਵਿੱਚ ਪਾਈ ਹੋਈ ਹੈ, ਕੁਝ ਕੁ ਮੈਂ ਡੈਮੋ ਲੈਕਚਰ ਇਹਦੇ ਵਿੱਚ ਪਾ ਦੂੰਗਾ, ਉਹ ਤੁਸੀਂ ਦੇਖ ਲਿਓ, ਠੀਕ ਹੈ। ਡੈਮੋ ਲੈਕਚਰ ਮੈਂ ਅੱਜ ਹੀ ਪਵਾ ਦਿੰਦਾ। ਸਭ ਤੋਂ ਪਹਿਲਾਂ ਜਿਨ੍ਹਾਂ ਕੋਲ ਐਂਡਰਾਇਡ ਮੋਬਾਈਲ ਫੋਨ ਆ, ਅਰੋੜਾ ਕਲਾਸਿਸ ਦੀ ਐਪ ਡਾਊਨਲੋਡ ਕਰਿਓ ਆਹ ਵਾਲੀ। ਜਦੋਂ ਨੰਬਰ ਭਰੋਗੇ ਇੱਥੇ ਹੈ ਨਾ, ਐਪ O T P ਆਜੂ, ਖੁੱਲ ਜੂਗੀ, ਐਵੇਂ ਦਾ ਕੁਝ ਆ ਜਾਊਗਾ। ਕੋਰਸ ਬਟਨ ਆਊਗਾ ਇੱਥੇ, ਉੱਤੇ ਕਲਿੱਕ ਕਰਕੇ ਉੱਪਰ ਸਰਚ ਕਰਿਓ ਪੰਜਾਬੀ ਮਾਸਟਰ ਕੇਡਰ ਨੌਂ ਜੂਨ ਬੈਚ। ਜਿਵੇਂ ਸਰਚ ਕਰੋਗੇ ਇੱਥੇ ਆ ਫੋਟੋ ਆ ਜਾਊਗੀ ਬੈਚ ਦੀ, ਉਸ ਤੇ ਕਲਿੱਕ ਕਰਿਓ। ਜਿਵੇਂ ਹੀ ਕਲਿੱਕ ਕਰੋਗੇ ਅਗਲੀ ਸਲਾਈਡ ਤੇ ਆਉਂਗੇ, ਅਗਲੀ ਸਲਾਈਡ ਆਊਗੀ ਇੱਥੇ ਆਪਣੇ ਆਹ ਵਾਲੀ ਕੰਟੈਂਟ ਤੇ ਓਵਰਵਿਊ ਵਾਲੀ। ਇਹਨੂੰ ਸਕਰੋਲ ਕਰਦੇ ਜਾਇਓ, ਬਸ ਸਕਰੋਲ ਕਰਦੇ ਜਾਓਗੇ ਨੀਚੇ ਆਹ ਲਾਈਨ ਦਿਖ ਜੂਗੀ, have a coupon code apply here. Apply here ਤੇ ਕਰਕੇ ਏ ਸੀ ਅੱਠ ਸੌ ਪੰਤਾਲੀ ਕੂਪਨ ਭਰ ਲਿਓ। ਇਹ ਤਾਂ ਭਰਨਾ ਜੇ ਵਿੱਚ ਲੈਣਾ ਹੈ, ਨਹੀਂ ਤਾਂ ਉੱਥੋਂ ਉਨੇ ਕੁ ਭਰੇ ਨਾਲ ਹੀ ਤੁਹਾਨੂੰ ਕਲਾਸਾਂ ਦਿਖ ਜਾਣਗੀਆਂ, ਉਹ ਦੇਖ ਲਿਓ। ਆਈਫੋਨ ਵਾਲੇ ਆ ਮਾਈ ਇੰਸਟੀਚਿਊਟ ਦੀ ਐਪ ਡਾਊਨਲੋਡ ਕਰਿਓ, O R G code A R C ਭਰਿਓ, ਫਿਰ ਐਪ ਖੁੱਲ ਜੂਗੀ ਤੁਹਾਡੀ। ਕੋਰਸ ਤੇ ਜਾਇਓ, ਉੱਪਰ ਸਰਚ ਕਰਿਓ, ਬਸ ਉੱਥੋਂ ਵੀਡੀਓ ਦੇਖਣ ਨੂੰ ਮਿਲ ਜਾਣਗੀਆਂ, ਠੀਕ ਹੈ। ਵਧੇਰੇ।